ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਦੇ ਜੈਕਾਰੇ ਲਗਾ ਕੇ ਹੱਥ ਵਿੱਚ ਭਗਵੇਂ ਝੰਡੇ ਫੜ ਇਹ ਨੇ ਜ਼ਿਲ੍ਹਾ ਸੰਗਰੂਰ ਦੇ ਰਾਮ ਭਗਤ, ਜਿਨ੍ਹਾਂ ਵੱਲੋਂ ਸੰਗਰੂਰ ਨੂੰ ਦੁਲਹਨ ਵਾਂਗ ਸਜਾ ਕੇ ਖੁਸ਼ੀ ਮਨਾਈ ਜਾ ਰਹੀ ਹੈ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਦਾਂ ਦਾ ਅਲੌਕਿਕ ਨਜ਼ਾਰਾ ਪਹਿਲੀ ਵਾਰ ਵੇਖਿਆ ਹੈ। ਆਪਣੀ ਖੁਸ਼ੀ ਦਾ ਇਜ਼ਹਾਰ ਕਰਦਿਆਂ ਹੋਰ ਕੀ ਕਿਹਾ ਰਾਮ ਭਗਤਾਂ ਨੇ, ਤੁਸੀਂ ਵੀ ਸੁਣੋ।
ਦਲੀਪ ਮਿਸ਼ਰਾ ਜੀ, ਮੈਂ ਸਨਾਤਨ ਉਤਕਰਸ਼ ਫਾਊਂਡੇਸ਼ਨ ਵੱਲੋਂ। ਅੱਜ ਅਸੀਂ ਜਿਵੇਂ ਸ਼ਹਿਰ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੀ ਹੈ ਕਿ ਆਪਾਂ ਪ੍ਰਭੂ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਬਾਈ ਤਰੀਕ ਜਿਹੜੀ ਅਯੋਧਿਆ ਵਿਖੇ ਹੋ ਰਹੀ ਹੈ, ਉਹਦੀ ਖੁਸ਼ੀ ਦੇ ਵਿੱਚ ਇੱਕੀ ਤਰੀਕ ਨੂੰ ਸੰਗਰੂਰ ਵਿਖੇ ਸ਼ੋਭਾ ਯਾਤਰਾ, ਭਵਯ ਸ਼ੋਭਾ ਯਾਤਰਾ ਕੱਢ ਰਹੇ ਹਾਂ। ਅੱਜ ਅਸੀਂ ਵੀਹ ਤਰੀਕ ਨੂੰ ਸਾਰੇ ਸ਼ਹਿਰ ਵਾਸੀ ਮਿਲ ਕੇ ਇੱਕ ਆਪਾਂ ਧਵਜ ਲਹਿਰਾ ਰਹੇ ਹਾਂ, ਝੰਡਾ ਲਹਿਰਾ ਰਹੇ ਹਾਂ ਆਪਾਂ, ਤੇ ਅੱਜ ਝੰਡਾ ਲਹਿਰਾ ਕੇ ਰਸਮ ਆਪੇ ਖੁਸ਼ੀਆਂ ਮਨਾ ਰਹੇ ਹਾਂ। ਤੇ ਕੱਲ ਅਸੀਂ ਇੱਕ ਬਹੁਤ ਭਵਯ ਸ਼ੋਭਾ ਯਾਤਰਾ ਹੈ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਾਮਿਲ ਹੋ ਰਹੇ ਹਾਂ ਸਾਰੇ ਜਣੇ। ਤੇ ਪਰਸੋਂ ਦੇ ਮੈਂ ਕਾਰਜਕ੍ਰਮ ਦੱਸਾਂ, ਪਰਸੋਂ ਨੂੰ ਬਾਈ ਤਰੀਕ ਨੂੰ ਸ਼ਾਮ ਨੂੰ ਅਸੀਂ ਸਾਰੇ ਸ਼ਹਿਰ ਵਾਸੀ ਮਿਲ ਕੇ ਜਸ਼ਨ ਮਨਾਵਾਂਗੇ। ਤੇ ਮੈਂ ਸਾਰੇ ਆਪਣੇ ਸੰਗਰੂਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਕੱਲ ਸ਼ੋਭਾ ਯਾਤਰਾ ਸ਼ਾਮਲ ਹੋ ਕੇ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਕਰੀਏ ਆਪਾਂ ਨੂੰ। ਜੈ ਸ਼੍ਰੀ ਰਾਮ।
ਮੇਰਾ ਨਾਮ ਅਤੁਲ ਕੁਮਾਰ ਹੈ ਜੀ, ਤੇ ਅੱਜ ਬੜਾ ਹੀ ਹਰਸ਼ੋੱਲਾਸ ਦਾ ਦਿਨ ਹੈ, ਤੇ ਜਿਹੜਾ ਕਿ ਇਹ ਦਿਨ ਸਾਢੇ ਪੰਜ ਸੌ ਸਾਲ ਬਾਅਦ ਅਸੀਂ ਦੇਖ ਰਹੇ ਹਾਂ। ਸ਼ਾਇਦ ਸਾਡੇ ਤੋਂ ਆਉਣ ਵਾਲੀਆਂ ਪਿਛਲੀਆਂ ਪੀੜ੍ਹੀਆਂ ਵੀ ਇਸ ਦਿਨ ਨੂੰ ਤਰਸਦੀਆਂ ਰਹੀਆਂ, ਤੇ ਆਉਣ ਵਾਲੀ ਪੀੜ੍ਹੀਆਂ ਵੀ ਇਹ ਸਮਾਂ ਸ਼ਾਇਦ ਨਹੀਂ ਇੰਜੋਏ ਕਰ ਪਾਉਣਗੀਆਂ ਜਿਹੜਾ ਅਸੀਂ ਕਰ ਰਹੇ ਹਾਂ। ਤੇ ਅਸੀਂ ਜਿਹੜਾ ਇਹ ਸਾਰਾ ਸ਼ਹਿਰ ਰਾਮਮਈ ਹੋਇਆ ਪਿਆ ਹੈ, ਅਸੀਂ ਸਾਰਿਆਂ ਨੂੰ ਆਮੰਤਰਿਤ ਕਰਦੇ ਹਾਂ ਕਿ ਕੱਲ ਦੀ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਭਾਗ ਲਿਓ, ਕਿਉਂਕਿ ਇਹ ਮੌਕਾ ਦੁਬਾਰਾ ਫੇਰ ਨਾ ਆਉਣ ਵਾਲੀ ਪੀੜ੍ਹੀ ਦੇ ਤੇ ਨਾ ਪਿੱਛੇ ਜਿਹੜੀ ਪੀੜ੍ਹੀ ਹੈ ਉਹਨੂੰ ਮੌਕਾ ਮਿਲਿਆ, ਸਾਨੂੰ ਮੌਕਾ ਮਿਲਿਆ, ਤੇ ਜ਼ਰੂਰ ਅਸੀਂ ਸਾਰੇ ਸੰਮਿਲਿਤ ਹੋਈਏ ਤੇ ਪਰਸੋਂ ਨੂੰ ਬਾਈ ਤਰੀਕ ਨੂੰ ਫੇਰ ਇੱਕ ਵਾਰ ਦੀਵਾਲੀ ਸੈਲੀਬ੍ਰੇਟ ਕਰੀਏ। ਦੀਵਾਲੀ ਵਾਂਗੂ ਸਾਰੇ ਆਪਣੇ ਘਰ ਸਜਾਈਏ, ਪਟਾਕੇ ਚਲਾਈਏ ਤੇ ਉਵੇਂ ਹੀ ਮਠਿਆਈਆਂ ਵੰਡੀਏ। ਤੇ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਆਮੰਤਰਿਤ ਕਰਦਾ ਕੱਲ ਤੇ ਪਰਸੋਂ ਲਈ। ਬੋਲੋ ਸਿਆਵਰ ਰਾਮਚੰਦਰ ਜੀ ਮਹਾਰਾਜ ਕੀ ਜੈ।
ਕੀ ਨਾਮ ਹੈ ਜੀ?
ਮੇਰਾ ਵੀ ਜੀ ਸਮਰਾਟ ਵੀਰ। ਵੀਰ ਜੀ, ਖੁਸ਼ੀ ਤਾਂ ਤੁਹਾਨੂੰ ਦਿਖ ਰਹੀ ਹੈ ਸ਼ਹਿਰ ਦੇ ਵਿੱਚ। ਦੇਖੋ, ਇੰਨੀ ਲਾਈਟਿੰਗ ਮੈਂ ਸਾਰੀ ਜ਼ਿੰਦਗੀ ਨਹੀਂ ਦੇਖੀ, ਦੀਵਾਲੀ ਵੀ ਦੇਖੀ ਹੈ ਬਣ। ਮੈਨੂੰ ਬਹੁਤ ਜੰਮਿਆ ਪਲਿਆ ਮੈਂ ਇੱਥੋਂ ਦਾ ਹੀ ਹਾਂ। ਬੜੇ ਚੌਂਕ ਤੋਂ ਲੈ ਕੇ ਛੋਟੇ ਚੌਂਕ ਤੇ ਲਾਈਟਿੰਗ ਹੁੰਦੀ ਸੀ। ਅੱਜ ਮੈਂ ਸੰਗਰੂਰ ਦੇ ਵਿੱਚ ਸਿਰਫ ਲਾਈਟਿੰਗ ਦੇਖਣ ਵਾਸਤੇ ਤੁਰ ਕੇ ਸਾਰਾ ਸ਼ਹਿਰ ਦਾ ਗੇੜਾ ਕੱਢਿਆ। ਪਤਾ ਨਹੀਂ ਲੱਗ ਰਿਹਾ ਮੈਂ ਸੜਕ ਦੇ ਉੱਤੇ ਤੁਰ ਰਿਹਾ ਜਾਂ ਅਸਮਾਨ ਦੇ ਉੱਤੇ ਚ- ਚੰਦ ਤਾਰਿਆਂ ਦੇ ਵਿੱਚ ਆ। ਐਂ ਲੱਗਦਾ ਵੀ ਤਾਰੇ ਮੇਰੇ ਆਲੇ ਦੁਆਲੇ ਨੇ, ਤਾਰਿਆਂ ਦੇ ਵਿੱਚ ਸੈਰ ਕਰ ਰਿਹਾ। ਐਡੀ ਵਧੀਆ ਲਾਈਟਿੰਗ ਮੈਂ ਜ਼ਿੰਦਗੀ 'ਚ ਨਹੀਂ ਦੇਖੀ ਜੀ। ਨਾ ਉਤਸ਼ਾਹ ਦੇਖਿਆ ਵਾਰੀ ਵਾਰੀ ਕਿ ਝੰਡੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਆਲੇ ਦੁਆਲੇ, ਤੇ ਬੜੀ ਵਧੀਆ ਮਾਹੌਲ ਹੈ। ਤੇ ਰਸਤੇ 'ਚ ਮੈਨੂੰ ਇੱਥੇ ਮੈਂ ਆ ਰਿਹਾ ਸੀਗਾ, ਮੈਨੂੰ ਪਤਾ ਲੱਗਿਆ ਉਰੇ ਸੱਤਰ ਅੱਸੀ ਲੰਗਰ ਨੇ, ਦਸ ਕੁ ਦੁਕਾਨਾਂ ਬਾਅਦ ਇੱਥੇ ਲੰਗਰ ਲੱਗ ਰਿਹਾ ਉਰੇ। ਬੜਾ ਬਹੁਤ ਇਹ ਤੋਂ ਵਧੀਆ ਮਾਹੌਲ ਕਿਤੇ ਹੋ ਹੀ ਨਹੀਂ ਸਕਦਾ ਮੇਰੇ ਖਿਆਲ 'ਚ। ਤੇ ਸਾਰੀਆਂ ਜਿੰਨੇ ਮੇਰੇ ਖਿਆਲ 'ਚ ਹਰ ਇੱਕ ਬੰਦੇ, ਹਰ ਇੱਕ ਤਰ੍ਹਾਂ ਦਾ ਜਿਹੜਾ ਵੀ ਬੰਦਾ ਇਹ ਬਾਜ਼ਾਰ 'ਚ ਹੈਗਾ, ਹਰ ਇੱਕ ਬੰਦਾ ਕੁਝ ਨਾ ਕੁਝ ਪਾਰਟਿਸਿਪੇਟ ਕਰ ਰਿਹਾ। ਬੜਾ ਵਧੀਆ ਲੱਗ ਰਿਹਾ ਮੈਨੂੰ। ਨਹੀਂ ਹੋ ਸਕਦਾ ਕਦੇ ਵੀ।
ਕੀ ਨਾਮ ਹੈ ਜੀ?
ਅਰਵਿੰਦ ਮੋਦਗਿਲ।
ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਕੱਲ ਦਾ ਤਿਉਹਾਰ ਹੈ, ਦਿਹਾੜਾ ਹੈ, ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਬਣਨ ਜਾ ਰਿਹਾ ਹੈ ਅਯੋਧਿਆ ਵਿੱਚ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇੱਕ ਹੈ ਕਿ ਜਿਹਨੇ ਸਭ ਨੂੰ ਘਰ ਦਿੱਤਾ, ਅੱਜ ਉਹਦਾ ਘਰ ਬਣਨ ਜਾ ਰਿਹਾ ਹੈ। ਰਾਮਚੰਦਰ ਜੀ ਤੋਂ ਆਪਾਂ ਮੰਗਦੇ ਆ ਕਿ ਪ੍ਰਭੂ ਰਾਮ ਸਾਡਾ ਘਰ ਬਣੇ, ਸਾਡਾ ਘਰ-ਬਾਰ ਸੁਖੀ ਰਹੇ। ਉਸ ਪ੍ਰਭੂ ਰਾਮ ਦਾ ਮੰਦਿਰ ਬਣਨ ਜਾ ਰਿਹਾ, ਉਸ ਪ੍ਰਭੂ ਰਾਮ ਦਾ ਘਰ ਬਣਨ ਜਾ ਰਿਹਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਔਰ ਸਾਰਾ ਸ਼ਹਿਰ ਦੇਖ ਕੇ ਖੁਸ਼ੀ ਹੁੰਦੀ ਹੈ ਕਿ ਬਈ ਸਾਰਾ ਸ਼ਹਿਰ ਰਾਮਮਈ ਹੋ ਗਿਆ, ਪੂਰਾ ਵਰਲਡ ਰਾਮਮਈ ਹੋ ਗਿਆ। ਇਹ ਖੁਸ਼ੀ ਇਕੱਲੀ ਹਿੰਦੁਸਤਾਨ ਦੇ ਵਿੱਚ ਨਹੀਂ, ਇਹ ਖੁਸ਼ੀ ਪੂਰੇ ਵਰਲਡ ਦੇ ਵਿੱਚ ਮਨਾਈ ਜਾ ਰਹੀ ਹੈ, ਕਿਉਂਕਿ ਰਾਮਚੰਦਰ ਜੀ ਇਕੱਲੇ ਭਾਰਤ ਦੇ ਨਹੀਂ, ਰਾਮਚੰਦਰ ਜੀ ਪੂਰੇ ਵਿਸ਼ਵ ਦੇ ਨੇ।